ਇੱਕ ਵਾਰ ਧੰਨ ਧੰਨ ਸਤਿਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਜੀ ਦੇ ਕੋਲ ਬਟਾਲੇ ਦਾ ਪੰਡਤ ਆਇਆ ਦਿੱਤਿਆਨੰਦ, ਤੇ ਉਹ ਗਰੁੜ ਪੁਰਾਣ ਦੀ ਕਥਾ ਸੁਣਾ ਰਿਹਾ ਸੀ। ਉਹਦੇ ਵਿੱਚ ਸੁਣਾ ਰਿਹਾ ਸੀ ਉਹ ਵੀ ਪਰਲੋਕ ਦਾ ਰਸਤਾ ਇੱਕ ਸਾਲ ਦਾ ਹੈ। ਜਿਹੜੇ ਪਾਪ ਕਰਦੇ ਹਨ ਉਹਨਾਂ ਨੂੰ ਜਮ ਦੁੱਖ ਦੇ ਦੇ ਲਿਜਾਂਦੇ ਹਨ, ਕੁੱਟਦੇ ਮਾਰਦੇ ਹਨ। ਜਿਹੜੇ ਪੁੰਨ ਕਰਦੇ ਹਨ ਉਹ ਸੌਖੇ ਜਾਂਦੇ ਹਨ, ਇੱਕ ਸਾਲ ਦੇ ਵਿੱਚ ਪਹੁੰਚ ਜਾਂਦੇ ਹਨ। ਤੇ ਬਾਹਰ ਖੜ੍ਹੇ ਸਿੱਖ ਗੱਲਾਂ ਕਰ ਰਹੇ ਨੇ ਵੀ ਪੰਡਤ ਇੱਕ ਸਾਲ ਦਾ ਰਸਤਾ ਕਹਿੰਦਾ ਹੈ ਤੇ ਮੈਂ ਚਾਰ ਪਹਿਰਾਂ ਦੇ ਵਿੱਚ ਪਰਲੋਕ ਦੇ ਵਿੱਚ ਪਹੁੰਚ ਜਾਊਂਗਾ। ਤੇ ਦੂਜੇ ਨੇ ਕਿਹਾ, ਤੂੰ ਚਾਰ ਪਹਿਰ ਕਹਿਣਾ, ਮੈਂ ਦੋ ਪਹਿਰਾਂ ਦੇ ਵਿੱਚ ਪਹੁੰਚ ਜਾਊਂ। ਤੇ ਤੀਜਾ ਸਿੱਖ ਕਹਿੰਦਾ ਕਹਿੰਦਾ ਮੈਂ ਇੱਕ ਪਹਿਰ ਦੇ ਵਿੱਚ ਪਰਲੋਕ ਪਹੁੰਚ ਸਕਦਾ ਹਾਂ। ਤੇ ਚੌਥਾ ਕਹਿੰਦਾ ਕਹਿੰਦਾ ਮੈਂ ਇੱਕ ਪਲ ਦੇ ਵਿੱਚ ਪਰਲੋਕ ਦੇ ਵਿੱਚ ਪਹੁੰਚ ਸਕਦਾ ਹਾਂ। ਤੇ ਪੰਡਤ ਨੇ ਆਖਿਆ ਵੀ ਇਹ ਜਿਹੜਾ ਸ਼ਾਸਤਰਾਂ ਦੇ ਵਿੱਚ ਲਿਖਿਆ ਹੈ ਇਹਨੂੰ ਝੂਠਾ ਕਹਿ ਰਹੇ ਹਨ। ਤਾਂ ਸਤਿਗੁਰਾਂ ਦੇ ਕੋਲ ਮੀਰੀ ਪੀਰੀ ਦੇ ਮਾਲਕ ਹਰਗੋਬਿੰਦ ਸਾਹਿਬ ਤਖਤ 'ਤੇ ਬਿਰਾਜਮਾਨ ਸਨ ਤੇ ਉਹਨਾਂ ਦੇ ਕੋਲ ਗਏ, ਜਾ ਕੇ ਪੁੱਛਿਆ ਵੀ ਸਿੱਖ ਇਸ ਤਰ੍ਹਾਂ ਕਹਿ ਰਹੇ ਹਨ, ਸਾਡੇ ਪੁਰਾਣਾਂ ਦੇ ਵਿੱਚ ਇੱਕ ਸਾਲ ਦਾ ਰਸਤਾ ਦੱਸਿਆ, ਇੱਕ ਸਿੱਖ ਚਾਰ ਪਹਿਰ ਕਹਿੰਦਾ, ਇੱਕ ਦੋ ਕਹਿੰਦਾ, ਇੱਕ ਇੱਕ ਕਹਿੰਦਾ, ਇੱਕ ਕਹਿੰਦਾ ਮੈਂ ਪਲ ਦੇ ਵਿੱਚ ਪਹੁੰਚ ਜੂ। ਸਤਿਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਜੀ ਨੇ ਭਾਈ ਗੁਰਦਾਸ ਜੀ ਨੂੰ ਕਿਹਾ, ਕਹਿੰਦੇ ਇਸ ਪੰਡਤ ਨੂੰ ਸਮਝਾਓ। ਤਾਂ ਭਾਈ ਗੁਰਦਾਸ ਜੀ ਕਹਿਣ ਲੱਗੇ, ਇਹ ਸਿੱਖ ਹਨ ਜਿਹੜੇ, ਇਹ ਪਾਪ ਤਾਂ ਕਰਦੇ ਹੀ ਨਹੀਂ, ਤੇ ਜੇ ਪੁੰਨ ਕਰਦੇ ਹਨ ਉਹਦੀ ਇੱਛਾ ਨਹੀਂ ਕਰਦੇ, ਤੇ ਇਸ ਕਰਕੇ ਇਹ ਆਪੋ ਆਪਣੇ ਜਿਹੜੇ ਪੁੰਨ ਕੀਤੇ ਹਨ ਉਹਨਾਂ ਦੇ ਨਾਲ ਚਾਰ ਪਹਿਰਾਂ ਦੇ ਵਿੱਚ ਵੀ ਜਿਹੜਾ ਸਾਲ ਦਾ ਰਸਤਾ ਤੈਅ ਕਰ ਸਕਦੇ ਹਨ, ਦੋ ਪਹਿਰਾਂ ਦੇ ਵਿੱਚ ਵੀ ਕਰ ਸਕਦੇ ਹਨ, ਇੱਕ ਪਹਿਰ ਦੇ ਵਿੱਚ ਵੀ ਕਰ ਸਕਦੇ ਹਨ ਤੇ ਇੱਕ ਪਲ ਦੇ ਵਿੱਚ ਵੀ ਕਰ ਸਕਦੇ ਹਨ। ਇਹ ਨਿਰਇੱਛਤ, ਬਿਨਾਂ ਇੱਛਾ ਤੋਂ ਪਰਮਾਤਮਾ ਦਾ ਨਾਮ ਜਪਦੇ ਹਨ। ਤੇ ਸਤਿਗੁਰਾਂ ਨੇ ਕਿਹਾ, ਤੇ ਜੇ ਤੈਂ ਇਸ ਗੱਲ ਦਾ ਪਤਾ ਕਰਨਾ ਹੈ ਤਾਂ ਸਾਡੇ ਕੋਲ ਰਹਿ ਕੇ ਸੇਵਾ ਕਰ, ਸਿਮਰਨ ਕਰ। ਪੰਡਤ ਉੱਥੇ ਛੇ ਮਹੀਨੇ ਰਿਹਾ। ਛੇ ਮਹੀਨਿਆਂ ਦੇ ਵਿੱਚ ਪੰਡਤ ਨੂੰ ਵੀ ਪਤਾ ਲੱਗ ਗਿਆ, ਪਤਾਲਾਂ ਦੀ, ਆਕਾਸ਼ਾਂ ਦੀ, ਦੀਪਾਂ, ਲੋਆਂ ਸਾਰਿਆਂ ਦੀ ਸੋਝੀ ਆ ਗਈ। ਉਹਨੂੰ ਵੀ ਪਤਾ ਲੱਗ ਗਿਆ ਜੇ ਪਰਲੋਕ 'ਚ ਪਹੁੰਚਣਾ ਹੋਵੇ ਤਾਂ ਇੱਕ ਪਲ 'ਚ ਵੀ ਪਹੁੰਚ ਸਕਦਾ ਹੈ, ਸਾਲ ਵੀ ਲੱਗ ਸਕਦਾ ਹੈ, ਚਾਰ ਪਹਿਰ ਵੀ ਲੱਗ ਸਕਦੇ ਹਨ, ਦੋ ਪਹਿਰ, ਇੱਕ ਪਹਿਰ। ਇਸ ਤਰ੍ਹਾਂ ਕਰਕੇ ਆਪੋ ਆਪਣੀ ਬਿਰਤੀ ਹੈ।